ਪਾਸੇ ਬਾਈ ਥਾਣੇਦਾਰ। ਓਏ ਮਿੱਤਰੋ, ਆਪਣੀ ਹੱਡ ਬੀਤੀ ਕਹਾਣੀ ਉਹ ਪੰਜਾਬੀ ਮੁੰਡਾ ਦੱਸਦਾ ਹੈ। ਜਰਾ ਕੀ ਕਹਿੰਦਾ, ਧਿਆਨ ਦਿਓ। ਇਹ ਮੇਰੀ ਬਸ ਹੈ ਦਿਲ ਦਿੱਤਿਆਂ ਯਾਰ ਮੇਰੇ।
ਧਰਵਿੰਦਰ ਸਿੰਘ ਜੀ ਪ੍ਰਧਾਨ, ਸਮੂਹ ਮੈਂਬਰ ਬਹੁਤ ਹੀ ਵਧਾਈ ਦੇ ਪਾਤਰ ਨੇ। ਸੋ ਇੱਕ ਸੌ ਅਠਾਨਵੇਂ ਜੋ ਅੱਜ ਪ੍ਰੋਗਰਾਮ ਮਾਣਕਪੁਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਦੁਰਗਾ ਰੰਗੀਲਾ ਜੀ, ਤੁਸੀਂ ਤਾਂ ਵਾਕਈ ਹੀ ਰੰਗ ਲਾਤੇ। ਬਹੁਤ ਨਾਂ ਤੁਹਾਡਾ ਬਹੁਤ ਸੁਣਿਆ, ਅੱਜ ਪਹਿਲੀ ਵਾਰੀ ਮੈਂ ਇਹਨਾਂ ਨੂੰ ਸਟੇਜ ਤੇ ਗਾਉਂਦੇ ਦੇਖਿਆ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਖਾਸ ਤੌਰ ਤੇ ਮੇਰੇ ਬੜੇ ਭਰਾ ਕੌਸ਼ਲ ਜੀ, ਤੁਹਾਡਾ ਬਹੁਤ ਧੰਨਵਾਦ, ਕਿਉਂਕਿ ਜਦ ਮੈਂ ਪੱਚੀ ਸਾਲ ਪਹਿਲਾਂ ਇਹਨਾਂ ਕੋਲ ਚਮਕੌਰ ਸਾਹਿਬ ਗਿਆ, ਜਦ ਸਾਨੂੰ ਰਾਜਨੀਤੀ ਦਾ ਕੁਝ ਪਤਾ ਨਹੀਂ ਤਾਂ ਜਦੋਂ ਇਹ ਮੇਰੀਆਂ ਖਬਰਾਂ ਲਾਉਂਦੇ ਤੇ ਸਾਨੂੰ ਰਾਜਨੀਤੀ ਦੇ ਵਿੱਚ ਚੱਲਣਾ, ਤੁਰਨਾ ਔਰ ਬਿਆਨ ਲਾਣੇ ਇਹਨਾਂ ਨੇ ਸਿਖਾਏ। ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਨਾਲ ਮੇਰੇ ਆਏ ਸੋਨੂ ਦੋਲੂਆਂ ਜੀ, ਸਮੂਹ ਸਾਡੇ ਸਾਡੇ ਸਾਬਕਾ ਸਰਪੰਚ ਮਾਜਰੇ ਤੋਂ, ਸਮੂਹ ਸਾਡੇ ਯੂਥ ਦੇ ਸਾਥੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਉਮੀਦ ਕਰਦਾ ਕਿ ਜਿਵੇਂ ਤੁਸੀਂ ਹਰ ਸਾਲ ਪ੍ਰੋਗਰਾਮ ਕਰਦੇ ਆ, ਇਸੇ ਤਰ੍ਹਾਂ ਕਰਦੇ ਰਹੋ, ਹੋਰ ਵੀ ਵੱਧ ਚੜ੍ਹ ਕੇ ਕਰੋ। ਜਿਸ ਤਰ੍ਹਾਂ ਦੀ ਇੱਕ ਰਾਜਨੀਤਿਕ
ਸਾਡੇ ਦਰਮਿਆਨ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਪਾਰਲੀਮੈਂਟ ਸਰਦਾਰ ਮਾਲਵਿੰਦਰ ਸਿੰਘ ਕੰਗ ਸਾਹਿਬ। ਕੰਗ ਸਾਹਿਬ, ਚਮਕੌਰ ਸਾਹਿਬ ਦੇ ਵਿੱਚ ਸਾਡੇ।
ਪੰਜਾਬ ਦੇ ਇਤਿਹਾਸਿਕ ਪਿੰਡ ਮਾਣਕਪੁਰ ਸ਼ਰੀਫ ਦੇ ਇਸ ਪਵਿੱਤਰ ਸਥਾਨ, ਹਜ਼ਰਤ ਸਾਹਿਬ ਦੇ ਇਸ ਪਵਿੱਤਰ ਸਥਾਨ ਤੇ ਮੌਜੂਦ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਦੁਰਗਾ ਭਾਜੀ ਨੇ ਜਿਹੜਾ ਰੰਗ ਬੰਨਿਆ ਉਹਦੇ ਅਸੀਂ ਸਾਰੇ ਹੀ ਮਤਲਬ ਸ਼ਦਾਈ ਹਾਂ, ਅਸੀਂ ਤੁਹਾਡੇ ਫੈਨ ਹਾਂ। ਮੈਂ ਸਭ ਤੋਂ ਪਹਿਲਾਂ ਤੇ ਮਹਾਰਾਜ ਦੇ ਇਸ ਹਜ਼ਰਤ ਸਾਹਿਬ ਦੇ ਇੱਕ ਸੌ ਅਠਾਨਵੇਂ, ਜਿਹੜਾ ਮੈਨੂੰ ਦੱਸਿਆ ਪ੍ਰਬੰਧਕ ਵੀਰਾਂ ਨੇ, ਤਕਰੀਬਨ ਦੋ ਸੌ ਸਾਲ ਹੋ ਗਿਆ ਇਸ ਮੇਲੇ ਨੂੰ, ਉਹਦੀ ਸਾਰਿਆਂ ਨੂੰ ਵਧਾਈ ਦਿੰਦਾ ਔਰ ਹਜ਼ਰਤ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ, ਆਪਣੇ ਪੰਜਾਬ ਤੇ, ਆਪਣੇ ਸਾਰਿਆਂ ਤੇ, ਆਪਣੇ ਭਾਈਚਾਰਿਆਂ ਤੇ। ਔਰ ਦੁਰਗਾ ਭਾਜੀ ਨੇ ਜਿਹੜਾ ਰੰਗ ਬੰਨਿਆ, ਕਿਉਂਕਿ ਅਸੀਂ ਤੇ ਇਹਨਾਂ ਦੇ ਫੈਨ ਹੈ, ਪੰਜਾਬ ਦੀ ਇਤਿਹਾਸ 'ਚ ਸਰਦੂਲ ਸਿਕੰਦਰ ਭਾਜੀ ਤੋਂ ਬਾਅਦ, ਕਿਉਂਕਿ ਉਹ ਦੁਨੀਆ 'ਚ ਨਹੀਂ ਗਏ ਹੁਣ, ਤੇ ਇਹਨਾਂ ਦੀ ਆਵਾਜ਼ ਦਾ ਕੋਈ ਸਾਨੀ ਨਹੀਂ, ਕੋਈ ਸਾਨੀ ਨਹੀਂ, ਜਿਹੜੀ ਮਹਾਰਾਜ ਦੀ ਏਡੀ ਕਿਰਪਾ ਹੈ। ਸੋ ਪਰਮਾਤਮਾ ਇਹਨਾਂ ਤੇ ਹਮੇਸ਼ਾ ਕਿਰਪਾ ਬਣਾਈ ਰੱਖੇ। ਸਾਡੀ ਸਾਰੀ ਟੀਮ, ਸਾਡੇ ਭਰਾ ਨੌਜਵਾਨ, ਸਾਡੇ ਸਾਥੀ ਸਾਰੇ ਅੱਜ ਤੁਹਾਡੇ ਕੋਲ ਇੱਥੇ ਪਹੁੰਚੇ ਆ, ਹਜ਼ਰਤ ਸਾਹਿਬ ਦੇ ਨਤਮਸਤਕ ਹੋਣ ਆਏ ਆ। ਸਾਰੇ ਪ੍ਰਬੰਧਕ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਮੈਨੂੰ ਵੀ ਮੌਕਾ ਦਿੱਤਾ, ਕਿਉਂਕਿ ਲੋਕ ਸਭਾ ਦੀ ਚੋਣ 'ਚ ਵੀ ਇਸ ਪਿੰਡ ਨੇ ਸਭ ਤੋਂ ਵੱਡਾ ਆਸ਼ੀਰਵਾਦ ਮੈਨੂੰ ਦਿੱਤਾ ਸੀ ਔਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਤੁਸੀਂ ਭੇਜਿਆ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਮੈਂ ਕਰਦਾ ਉਸ ਔਰ ਜਿਹੜੀ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਉਮੀਦਾਂ ਨਾਲ ਤੁਸੀਂ ਸਾਨੂੰ ਭੇਜਿਆ, ਉਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗਾਂਹ ਵੀ ਇਸੇ ਤਰੀਕੇ ਨਾਲ ਇੱਥੇ ਨਤਮਸਤਕ ਹੁੰਦੇ ਰਵਾਂਗੇ ਔਰ ਤੁਹਾਡਾ ਸਤਿਕਾਰ, ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ ਮਿਲਦਾ ਰਹੇ। ਇੱਕ ਵਾਰ ਫੇਰ ਹਾਂ ਸਾਰੇ ਭਰਾਵਾਂ ਦਾ, ਧਰਮਿੰਦਰ ਹੋਣੇ ਮੇਰੇ ਕੋਲ ਪਰਸੋਂ ਆਏ ਸੀ, ਸਾਰੀ ਟੀਮ ਸਾਡੇ ਭਰਾਵਾਂ ਦੀ, ਔਰ ਮੈਨੂੰ ਮੈਂ ਖੁਸ਼ਕਿਸਮਤ ਸਮਝਦਾ ਕਿ ਹਜ਼ਰਤ ਸਾਹਿਬ ਦੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਦਾ ਮੈਨੂੰ ਮੌਕਾ ਮਿਲਿਆ। ਤੋ ਸਾਰੇ ਪ੍ਰਬੰਧਕ ਵੀਰਾਂ ਦਾ, ਸਾਰੀ ਟੀਮ ਦਾ, ਜਿਹੜੀ ਸਾਡੀ ਪਾਰਟੀ ਦੇ ਸਾਰੇ ਸਾਥੀ ਆਏ ਉਹਨਾਂ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੁਰਗਾ ਭਾਈ ਦਾ ਸਪੈਸ਼ਲੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਸਨਮਾਨ। ਇੱਕ ਵਾਰ ਜ਼ੋਰਦਾਰ ਤਾੜੀ ਐਮਪੀ ਸਾਹਿਬ ਦੇ ਨਾਮ ਦੀ। ਮੈਂ ਇੱਕ ਗੱਲ ਆਖਾਂਗਾ, ਆ ਟਰੋਫੀ ਵੀ ਦਿਓ ਉਧਰ, ਉਧਰ ਨੂੰ, ਉਧਰ ਤੁਸੀਂ ਇੱਧਰ ਨੂੰ ਮੂੰਹ ਕਰ ਲਓ ਥੋੜਾ, ਫੋਟੋ ਫੋਟੋ ਖਿੱਚਣਗੇ।
ਮੈਂ ਕੰਗ ਸਾਹਿਬ ਦੀ ਹਜ਼ੂਰੀ ਚ ਇੱਕ ਵਾਦ ਕੀਤਾ, ਇਹਦੇ ਨਾਲੋਂ ਜਹਾਨ ਤੋਂ ਔਤਰੀ ਹੋ ਚਲੀ ਜਾਵੇ, ਕਿਉਂਕਿ ਜਾਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕਾ ਸੂਰ ਨਹੀਂ ਤੋ ਜਾਨੀ ਬਾਜ ਰਹੇ ਕਾਹੇ ਗਵਾਵੇ ਨਹੀਂ। ਇਦਾਂ ਦੇ ਲੀਡਰਾਂ ਨੂੰ ਪਿਆਰ ਕਰਿਆ ਕਰੋ, ਇਦਾਂ ਦੇ ਲੀਡਰਾਂ ਨੂੰ ਇਹਨਾਂ ਦੀ ਦੁਆ ਮੰਗਿਆ ਕਰੋ ਬਾਬਾ ਜੀ ਦੇ ਬੈਠ ਕੇ। ਇਹ ਤਾਂ ਛੋਟੇ ਮੋਟੇ ਕੰਮ ਨੇ, ਛੱਡ ਛੁੱਟ ਤਾਂ ਮਾਮੂਲੀ ਗੱਲਾਂ ਨੇ, ਇਹ ਜੋ ਚਾਹਣ ਉਹ ਕਰ ਸਕਦੇ ਆ, ਕਿਉਂਕਿ ਇਹਨਾਂ ਦੀ ਗੱਲਬਾਤ, ਇਹਨਾਂ ਦੀ ਸਾਰੀ ਸੀਰਤ ਤੋਂ ਇਹ ਪਤਾ ਲੱਗਦਾ ਕਿ ਬਾ ਕਮਾਲ ਇਨਸਾਨ ਨੇ। ਮੈਂ ਤਾਂ ਪਹਿਲੀ ਵਾਰ ਮੇਰਾ ਕਾ ਦਰਸ਼ਨ ਕਰ ਰਿਹਾ, ਜੇ ਕਿਤੇ ਪਹਿਲਾਂ ਵੀ ਮਿਲੇ ਹੋਣਗੇ ਮੈਨੂੰ ਯਾਦ ਨਹੀਂ, ਮੈਨੂੰ ਮਾਫ ਕਰਿਓ। ਪਰ ਇੱਕ ਗੱਲ ਜ਼ਰੂਰ ਆਖਾਂਗਾ, ਜੋ ਇਹਨਾਂ ਨੇ ਮੇਰੇ ਲਈ ਆਖਿਆ, ਜੋ ਵੀ ਮੈਂ ਹਾਂ, ਫਰਮਾਇਸ਼ ਨਾਲ ਨਾ ਕਦੇ ਵੀ ਫੁੱਲ ਖਿਲਦੇ, ਕਹਿਣ ਨਾਲ ਨਾ ਕਦੇ ਨੱਚਦੇ ਮੋਰ ਹੁੰਦੇ, ਨਿਤ ਨਿਤ ਨਾ ਗੀਤਾਂਜਲੀ ਲਿਖੀ ਜਾਂਦੀ, ਨਿਤ ਨਿਤ ਨਹੀਂ ਪੈਦਾ ਟੈਗੋਰ ਹੁੰਦੇ। ਓਏ ਦੁਰਗਾ ਰੰਗੀਲਾ ਉੜਦਾ ਆਸਰੇ, ਇਹਨਾਂ ਸੱਜਣਾ ਦੇ ਨਾ ਸਰੋਤਿਆਂ ਦੇ, ਛਤਰੀ ਵਾਲੇ ਤਾਂ ਕਬੂਤਰ ਹੋਰ।
ਦੇਖੋ, ਮੇਰੀ ਕੋਈ ਹੈਸੀਅਤ ਔਕਾਤ ਨਹੀਂ ਕੀ ਹੈ ਤੇ ਭਾਜੀ ਨੇ ਉਹ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਔਰ ਸਾਡਾ ਫਰਜ਼ ਬਣਦਾ ਹੈ। ਔਰ ਏਡੀ ਪਵਿੱਤਰ ਜਗ੍ਹਾ ਤੇ ਬੈਠੇ ਆ, ਸ਼ੈੱਡ ਬਹੁਤ ਜ਼ਰੂਰੀ ਹੈ। ਔਰ ਮਹਾਰਾਜ ਕਿਰਪਾ ਕਰਨ, ਹਜ਼ਰਤ ਸਾਹਿਬ ਆਸ਼ੀਰਵਾਦ ਦੇਣ। ਧਰਮਿੰਦਰ, ਇਹ ਅਗਲੀ ਵਾਰ ਮਹਾਰਾਜ ਆਪਾਂ ਇਸੇ ਸ਼ੈੱਡ 'ਚ ਜਿਹੜਾ ਇਹ ਸਮਾਗਮ ਕਰੀਏ ਗੁਰੂ ਸਾਹਿਬ। ਬਹੁਤ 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 ਧੰਨਵਾਦ।
Thank you ਬਾਜੀ, ਬਹੁਤ ਮਿਹਰਬਾਨੀ। ਤੇ ਇੱਕ ਗੱਲ ਯਾਦ ਰੱਖ, ਉਹ ਝੂਠੇ ਮੰਦਰ ਝੂਠੇ ਸਭ ਚੇਲੇ, ਝੂਠੇ ਆਖਰ ਛੱਡਣੇ ਮਹਿਲ ਮਨਾਰੇ, ਉਹ ਚਾਰ ਦਿਨਾਂ ਦਾ ਮੇਲਾ ਬੰਦਿਆ, ਉਹ ਜੋਗੀ ਜੇ ਦਾ ਕੱਪੜੇ ਬੰਦਿਆ, ਓਏ ਓਏ ਕਿਹੜਾ ਕਿਹੜਾ। ਮਨਾ ਦੇ ਮਨਾ ਦੇ।